ਮੈਂ ਇੱਕ ਮਿੰਟ ਗੱਲ ਕੰਪਲੀਟ ਹੋ, ਸਵਾਲ ਕਰ ਲਈ। ਮੈਂ ਕਿਹੜਾ ਭੱਜਦਾ ਮੈਂ ਸਵਾਲਾਂ ਤੋਂ।
ਤੁਹਾਡਾ ਜਵਾਬ ਸੌਖਾ ਹੋ ਜਾਊਗਾ।
ਪਹਿਲਾਂ ਮੈਂ ਸਵਾਲ ਸੌਖਾ, ਪਹਿਲਾਂ ਮੇਰੀ ਗੱਲ ਕੰਪਲੀਟ ਹੋਣ ਦਿਓ। ਮੈਂ ਕ੍ਰਿਸਚੀਅਨ ਧਰਮ ਦੇ ਵਿਰੁੱਧ ਨਹੀਂ ਹੈਗਾ, ਮੈਂ ਪਖੰਡ ਦੇ ਵਿਰੁੱਧ ਹਾਂ। ਜੇ ਅਸੀਂ ਧਰਮ ਦੀ ਗੱਲ ਕਰੀਏ ਜਾਂ ਮੈਂ ਯੀਸੂ ਜੀ ਦੀ ਗੱਲ ਕਰਾਂ, ਅਸੀਂ ਉਹਨਾਂ ਦੇ ਵਿਰੁੱਧ ਨਹੀਂ ਹੈਗੇ। ਮੈਂ ਯੂਰਪ ਦੇ ਵਿੱਚ ਗਿਆ, ਮੈਂ ਇੱਥੇ ਵੀ ਕਿਸੇ ਚਰਚ 'ਚ ਜਾ ਸਕਦਾ, ਮੈਂ ਜਾਊਂ, ਮੱਥਾ ਟੇਕੂੰਗਾ, ਮੇਰੀ ਆਸਥਾ। ਜਿਹੜੇ ਅੰਕੁਰ ਨਰੂਲੇ ਵਰਗੇ ਨੇ, ਇਹ ਸਾਰੇ ਟੌਪ ਦੇ ਪਖੰਡੀ ਬੰਦੇ ਨੇ। ਹੁਣ ਅੰਕੁਰ ਨਰੂਲਾ, ਉਹਦੇ ਬਹੁਤ ਮਿਰਚਾਂ ਲੱਗੀਆਂ ਹੋਈਆਂ ਨੇ, ਭਾਨੇ ਨੇ ਮੇਰੇ ਖਿਲਾਫ ਮੋਰਚਾ ਖੋਲ੍ਹਤਾ। ਇੱਕ ਦਿਨ ਤੂੰ ਯਾਦ ਰੱਖੀ ਵੀ ਤੇਰਾ ਤੂੰ ਜ਼ੀਰੋ ਹੋ ਜਾਏਗਾ। ਤੈਨੂੰ ਮੈਂ ਗੱਲ ਦੱਸ, ਤੇਰਾ ਜਿਹੜੀ ਸਾਰੀ ਨਿਉ ਟਿਕੀ ਹੋਈ ਆ ਪਖੰਡ ਦੇ ਸਿਰ ਤੇ ਟਿਕੀ ਹੋਈ ਆ। ਹੁਣ ਇੱਕ ਏਜੰਟ ਵੀਜ਼ਾ ਲੱਗਣ ਤੋਂ ਪਹਿਲਾਂ ਵੱਡੇ ਵੱਡੇ ਸੁਪਨੇ ਦਿਖਾਉਂਦਾ, ਬਾਅਦ ਚ ਲੋਕਾਂ ਨੇ ਪੈਸੇ ਲੈ ਕੇ ਮੁੱਕਰ ਜਾਂਦਾ। ਹੁਣ ਇਹੀ ਕੰਮ ਇਹਨਾਂ ਦਾ, ਇਹਨਾਂ ਦਾ ਕੰਮ ਕੀ ਆ? ਇਹਨਾਂ ਦਾ ਆਪਣੇ ਆਪ ਨੂੰ ਤਕੜਾ ਕਰਕੇ ਆਪਣੀ ਵੋਟ ਬੈਂਕ ਇਕੱਠੀ ਕਰਨੀ, ਜਿਵੇਂ ਸਰਸੇ ਵਾਲੇ ਬਾਬੇ ਨੇ ਕੀਤਾ ਸੀਗਾ। ਹੁਣ ਯੀਸੂ ਜੀ ਦਾ ਕੀ, ਯੀਸੂ ਦੀ ਸਿੱਖਿਆ ਕੀ ਆ, ਯੀਸੂ ਜੀ ਕਹਿ ਕੀ ਰਹੇ ਨੇਗੇ, ਯੀਸੂ ਜੀ ਸੂਲੀ ਤੇ ਕਿਉਂ ਚੜੇ, ਇਹ ਸਮਝਣ ਵਾਲੀ ਗੱਲ ਆ। ਸੱਚ ਕਰਕੇ ਸੂਲੀ ਤੇ ਚੜੇ ਹੋ। ਜਿਹੜਾ ਕਿ ਇਹ ਕਹਿ ਦੇਣਾ ਕਿ ਅਸੀਂ ਤਾਂ ਜੀ ਪਾਣੀ ਮਾਰ ਕੇ ਸੀ, ਮੰਤਰ ਮਾਰ ਕੇ ਸੀ, ਮੱਥੇ ਤੇ ਹੱਥ ਧਰ ਕੇ ਇਲਾਜ ਕਰ ਦਿੰਦੇ ਹਾਂ, ਇਹਦੇ ਵਿੱਚੋਂ ਪ੍ਰੇਤ ਖਤਮ ਕਰਤਾ, ਇਹ ਪਖੰਡ ਨਹੀਂ ਹੈਗਾ? ਜੇ ਮੈਨੂੰ ਨਹੀਂ ਪਖੰਡ ਹੈਗਾ ਤਾਂ ਮੈਨੂੰ ਦੱਸੋ। ਅਸੀਂ ਤੇਰੇ ਨਾਲ ਅਸੀਂ ਮੱਥੇ ਤੇ ਹੱਥ ਧਰ ਕੇ ਇਹ ਕਰਤਾ ਸੀ, ਉਹ ਕਰਤਾ, ਉਹ ਕਰਤਾ। ਪਰਮਾਤਮਾ ਦੀ ਜਿਹੜੀ ਅਸਲ ਦੇ ਵਿੱਚ ਸਹੀ ਕ੍ਰਿਸਚੀਅਨ ਨੇਗੇ, ਸਮਝੋ, ਉਹ ਸਾਰੇ ਪਰਮਾਤਮਾ ਦੀ ਪ੍ਰੇਅਰ ਕਰਦੇ ਨੇਗੇ। ਪਰਮਾਤਮਾ ਅੱਗੇ ਅਸੀਂ ਸਿੱਖ ਵੀ ਪ੍ਰੇਅਰ ਕਰਦੇ ਹਾਂ।
ਤੁਹਾਡੇ ਆਪਦੇ ਧਰਮ 'ਚ ਬੜੇ ਰੌਲੇ ਆ, ਆਪਣਾ ਧਰਮ ਦੇਖੋ ਤੁਸੀਂ, ਦੂਜੇ ਧਰਮਾਂ 'ਚ
ਮੈਂ ਤਾਂ ਕੋਈ ਧਰਮ ਦਾ ਹੈ ਨਹੀਂਗਾ, ਸਮਝ ਲੈ ਯਾਰ। ਮੈਂ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ, ਮੈਂ ਤਾਂ ਕਿਸੇ ਧਰਮ ਨੂੰ ਮੰਨਦਾ ਹੀ ਨਹੀਂ, ਮੈਂ ਤਾਂ ਗੁਰੂ ਨੂੰ ਮੰਨਦਾ। ਧਰਮ ਕੀ ਹੈ? ਧਰਮ ਕਮਾਉਣਾ ਪੈਂਦਾ। ਕ੍ਰਿਸਮਸ ਡੇ ਮਨਾਉਣਾ ਚਾਹੀਦਾ, ਦੇਖੋ ਬੜੀ ਵੱਡੀ ਗੱਲ ਆ ਹਨਾ, ਕ੍ਰਿਸਮਸ ਡੇ ਹਰ ਇੱਕ ਦੇ ਗੁਰੂ ਦਾ ਪ੍ਰਕਾਸ਼ ਦਿਹਾੜਾ, ਕਿਸੇ ਦਾ ਵੀ ਜਿਹਦੀ ਧਰਮ ਨਾਲ ਉਹਦੇ ਨਾਲ ਆਸਥਾ ਜੁੜੀ ਹੋਈ, ਮਨਾਉਣਾ ਚਾਹੀਦਾ।
ਉਹ ਕਹਿੰਦੇ ਭਾਨਾ ਮਾਫੀ ਮੰਗੇ, ਅੰਕੁਰ ਨਰੂਲਾ ਦਾ ਅਪਮਾਨ ਹੋਇਆਗਾ, ਸਾਡਾ ਨਿਰਾਦਰ ਕੀਤਾ ਸੀ, ਉਦੋਂ ਤੱਕ ਚੁੱਪ ਨਹੀਂ ਬੈਠਾਂਗੇ, ਕਾਰਵਾਈ ਵੀ ਕਰਾਵਾਂਗੇ, ਪਰਚਾ ਵੀ ਕਰਾਵਾਂਗੇ, ਜੇਲ੍ਹ ਵੀ ਭੇਜਾਂਗੇ।
ਤੂੰ ਜੋ ਮਰਜ਼ੀ ਕਰ ਲਾ, ਅੰਕੁਰ ਨਰੂਲਾ ਨੂੰ ਕਹਿ ਠੋਕ ਕੇ ਮੈਂ ਕਹਿਣਾ ਅੰਕੁਰ ਨਰੂਲਾ ਸਿਰੇ ਦਾ ਪਖੰਡੀ ਹੈ, ਜਿਹੜਾ ਕੁਝ ਕਰਨਾ ਕਰੇ, ਮਾਫੀ ਨਾ ਅੱਜ ਮੰਗਾ, ਤੇਰੇ ਤੋਂ ਤਾਂ ਵੱਡੇ ਵੱਡੇ ਇੱਥੇ ਆ ਕੇ ਚਲੇ ਗਏ, ਨਾ ਮਾਫੀ ਅੱਜ ਮੰਗਾ ਨਾ ਮੰਗਾ ਕੱਲ।
ਪਹਿਲਾਂ ਏਜੰਟਾਂ ਦੇ ਖਿਲਾਫ ਚੱਲੇ ਹੋ, ਹੁਣ ਤੁਸੀਂ ਫਿਰ ਬਾਬੇ ਫੜ ਲਏ, ਹੁਣ ਤੁਸੀਂ ਪਾਸਟਰਾਂ ਨੂੰ ਵੀ ਫੜਨਾ ਸ਼ੁਰੂ ਕਰਤਾ। ਤੁਸੀਂ ਜਲੰਧਰ ਜਾਂਦੇ ਹੋ, ਉੱਥੇ ਜਾ ਕੇ ਤੁਸੀਂ ਪੁਤਲਾ ਫੂਕਦੇ ਹੋ ਅੰਕੁਰ ਨਰੂਲਾ ਦਾ, ਪਾਸਟਰਾਂ ਦੇ ਖਿਲਾਫ ਬੋਲਦੇ ਹੋ, ਕਾਰਨ ਕੀ ਆ?
ਕਾਰਨ ਇਹ ਆ, ਸਭ ਤੋਂ ਪਹਿਲਾਂ ਤਾਂ ਇਹ ਗੱਲ ਸਮਝਣੀ ਪੈਣੀ ਆ ਵੀ ਇਹ ਮਸਲਾ ਕੀ ਆ। ਮਸਲਾ ਤਾਂ ਹੈ, ਦੇਖੋ, ਜੇ ਮੈਂ ਸਭ ਤੋਂ ਪਹਿਲਾਂ ਗੱਲ ਕਰਾਂ, ਮੇਰੇ ਕੋਲ ਇੱਕ ਪੀੜਤ ਪਰਿਵਾਰ ਆਉਂਦਾ ਘਰੇ, ਪੀੜਤ ਪਰਿਵਾਰ ਆਉਂਦਾ, ਉਹਦੀ 37 ਕੁ ਲੱਖ ਰੁਪਏ ਦੀ ਠੱਗੀ ਇੱਕ ਜਿਹੜਾ ਕਿ ਇੱਕ ਇਹ ਜਿਹੜਾ ਕਿ ਜਾਅਲੀ ਬਣਿਆ ਹੋਇਆ ਬੰਦਾ ਆਪਣੇ ਆਪ ਨੂੰ ਪਾਸਟਰ ਕਹਾਉਂਦਾ ਸੀਗਾ, ਉਹਨੇ 37 ਲੱਖ ਦੀ ਇੱਕ ਬੰਦੇ ਨਾਲ ਠੱਗੀ ਮਾਰੀ, ਠੀਕ ਹੈ। ਜਦੋਂ ਉਸ ਪਰਿਵਾਰ ਦਾ, ਉਦੋਂ ਮੈਂ ਬੁੱਧਵਾਰ ਨੂੰ ਮੇਰੇ ਕੋਲੇ ਆਉਂਦਾ, ਬੁੱਧਵਾਰ ਨੂੰ ਇੱਕ ਜਥੇਬੰਦੀ ਵੱਲੋਂ ਇਹ ਪ੍ਰੋਗਰਾਮ ਰੱਖਿਆ ਹੁੰਦਾ ਪਖੰਡੀਆਂ ਦੇ ਵਿਰੁੱਧ, ਤੇ ਮੈਂ ਵੀ ਉੱਥੇ ਚਲਾ ਜਾਂਦਾ। ਮੈਂ ਮੀਡੀਆ ਸਾਹਮਣੇ ਉਹ ਪਰਿਵਾਰ ਨੂੰ ਕਰਦਾ ਵੀ ਆਹ ਜਿਹੜੀ ਘਟਨਾ ਐਂ ਵਾਪਰੀ ਆ।
ਤੇ ਉਹ ਸਾਰੀ ਮੈਂ ਗੱਲਬਾਤ ਰੱਖਦਾ। ਪਰ ਜਿਹੜੀ ਦੇਖੋ, ਜਿਹੜਾ ਇਹ ਸਾਡਾ ਭਾਈਚਾਰਾ ਮੇਰੇ ਪੁਤਲੇ ਫੂਕ ਰਿਹਾ, ਇਹ ਕੋਈ ਬਾਹਲੀ ਵੱਡੀ ਗੱਲ ਨਹੀਂ, ਫੂਕ ਲੈਣ ਦੇ, ਮੈਨੂੰ ਪੁਤਲੇ ਫੂਕਣ ਨਾਲ ਕੋਈ ਫਰਕ ਨਹੀਂ ਪੈਂਦਾ। ਪਰ ਗੱਲ ਇਹ ਆ ਵੀ ਇਹਨਾਂ ਨੂੰ ਸਮਝਣ ਦੀ ਜ਼ਰੂਰਤ ਹੈ, ਇਹ ਭਾਨਾ ਕਰਨਾ ਕੀ ਚਾਹੁੰਦਾ ਹਨਾ, ਇਹ ਸਮਝਣ ਦੀ ਜ਼ਰੂਰਤ ਆ। ਭਾਨਾ ਕਿਸੇ ਨਿੱਜੀ ਧਰਮ ਦੇ ਵਿਰੁੱਧ ਨਹੀਂ ਹੈਗਾ, ਮੈਂ ਕ੍ਰਿਸਚੀਅਨ ਧਰਮ ਦੇ ਵਿਰੁੱਧ ਨਹੀਂ ਹੈਗਾ, ਮੈਂ ਪਖੰਡ ਦੇ ਵਿਰੁੱਧ ਹਾਂ। ਜੇ ਅਸੀਂ ਧਰਮ ਦੀ ਗੱਲ ਕਰੀਏ ਜਾਂ ਮੈਂ ਯੀਸੂ ਜੀ ਦੀ ਗੱਲ ਕਰਾਂ, ਅਸੀਂ ਉਹਨਾਂ ਦੇ ਵਿਰੁੱਧ ਨਹੀਂ ਹੈਗੇ। ਮੈਂ ਯੂਰਪ ਦੇ ਵਿੱਚ ਗਿਆ, ਮੈਂ ਇੱਥੇ ਵੀ ਕਿਸੇ ਚਰਚ ਜਾ ਸਕਦਾ, ਮੈਂ ਜਾਊਂ, ਮੱਥਾ ਟੇਕੂੰਗਾ, ਮੇਰੀ ਆਸਥਾ, ਮੈਂ ਉੱਥੇ ਬੈਠ ਕੇ ਜੋਸ਼ ਚਰਚ ਦੀ ਜਿਹੜੀ ਕਿ ਇੱਕ ਪਰੰਪਰਾ, ਮੈਂ ਉੱਥੇ ਬੈਠ ਕੇ ਉਸ ਤਰ੍ਹਾਂ ਆਪਣੇ ਪਰਮਾਤਮਾ ਨੂੰ ਯਾਦ ਕਰ ਸਕਦਾ। ਪਰਮਾਤਮਾ ਇੱਕ ਹੈ। ਦੇਖੋ, ਇਹ ਜਿਹੜੀ ਸਮਝਣ ਵਾਲੀ ਗੱਲ ਆ, ਪਰ ਮੈਂ ਜਿਹੜਾ ਪਖੰਡ ਆ, ਮੈਂ ਉਹਦੇ ਵਿਰੁੱਧ ਆ। ਜਿਹੜੇ ਅੰਕੁਰ ਨਰੂਲੇ ਵਰਗੇ ਨੇ, ਇਹ ਸਾਰੇ ਟੌਪ ਦੇ ਪਖੰਡੀ ਬੰਦੇ ਨੇ। ਹੁਣ ਅੰਕੁਰ ਨਰੂਲਾ, ਉਹਦੇ ਬਹੁਤ ਮਿਰਚਾਂ ਲੱਗੀਆਂ ਹੋਈਆਂ ਨੇ, ਭਾਨੇ ਨੇ ਮੇਰੇ ਖਿਲਾਫ ਮੋਰਚਾ ਖੋਲ੍ਹਤਾ। ਮੈਂ ਤੈਨੂੰ ਇੱਕ ਗੱਲ ਕਹਿਣਾ ਚਾਹੁੰਦਾ, ਜੇ ਭਾਨੇ ਨੇ ਤੇਰੇ ਖਿਲਾਫ ਮੋਰਚਾ ਖੋਲ੍ਹਿਆ ਨਾ, ਇੱਕ ਦਿਨ ਤੂੰ ਯਾਦ ਰੱਖੀਂ ਵੀ ਤੇਰਾ ਤੂੰ ਜ਼ੀਰੋ ਹੋ ਜਾਏਗਾ। ਤੈਨੂੰ ਮੈਂ ਗੱਲ ਦੱਸਤੀ, ਤੇਰਾ ਜਿਹੜੀ ਸਾਰੀ ਨਿਉਂ ਟਿਕੀ ਹੋਈ ਆ ਪਖੰਡ ਦੇ ਸਿਰ ਤੇ ਟਿਕੀ ਹੋਈ ਆ। ਤੂੰ ਲੋਕਾਂ ਨੂੰ ਪਖੰਡ ਦੇ ਵਿੱਚ, ਤੂੰ ਆਪਣੇ ਆਪਣੇ ਨਾਲ ਜੋੜ ਰਿਹਾ ਲੋਕਾਂ ਨੂੰ, ਪਰਮਾਤਮਾ ਨਾਲ ਨਹੀਂ ਜੋੜ ਰਿਹਾ, ਤੂੰ ਆਪਣੇ ਨਾਲ ਜੋੜ ਰਿਹਾ। ਹੁਣ ਜਿਹੜੀ ਗੱਲ ਇਹ ਆ ਕਿ ਸਮਝਣ ਵਾਲੀ ਗੱਲ, ਜਿਹੜਾ ਸਾਡਾ ਇਹ ਭਾਈਚਾਰਾ, ਸਾਡਾ ਸਾਰਾ ਹੀ ਭਾਈਚਾਰਾ ਸੀ, ਸਮਝ ਲਓ ਗੱਲ, ਇੱਥੇ ਨਾ ਕੋਈ ਜਾਤ ਆ ਨਾ ਕੋਈ ਪਾਤ ਹੈ, ਧਰਮ ਹੈ ਨਹੀਂ, ਪਰ ਧਰਮ ਨੂੰ ਕਮਾਉਣਾ ਪੈਂਦਾ। ਧਰਮ ਕੀ ਆ? ਧਰਮ ਨੂੰ ਕਮਾਉਣਾ ਪੈਂਦਾ। ਜੇ ਕਿਸੇ ਬੰਦੇ ਅੰਦਰ ਦਇਆ ਸੰਤੋਖ ਦੀ ਭਾਵਨਾ ਹੈ ਨਹੀਂਗੀ, ਤਾਂ ਉਹ ਬੰਦਾ ਜੋ ਮਰਜ਼ੀ ਆਪਣੇ ਆਪ ਨੂੰ ਕਹਾਈ ਜਾ, ਮੈਂ ਸਿੱਖ ਹਾਂ, ਮੈਂ ਮੁਸਲਮਾਨ ਹਾਂ, ਮੈਂ ਹਿੰਦੂ ਹਾਂ, ਉਹ ਨਹੀਂ ਹੈਗਾ। ਕੱਟੜਤਾ ਕੁਝ ਵੀ ਨਹੀਂ ਹੈਗੀ। ਇਸ ਕਰਕੇ ਜਦੋਂ ਮੈਂ ਯੂਰਪ ਦੇ ਵਿੱਚ ਚੀਜ਼ਾਂ ਜਾ ਕੇ ਮਹਿਸੂਸ ਕਰੀਆਂ, ਦੇਖੀਆਂ ਵੀ ਜਿੱਥੋਂ ਇਹ ਆਪਣੇ ਜਿਹੜੀ ਇਹ ਕ੍ਰਿਸਚੀਅਨ ਧਰਮ ਦੀ ਸ਼ੁਰੂਆਤ ਹੁੰਦੀ ਆ, ਉੱਥੇ ਇਹ ਪਖੰਡਵਾਦ ਨਹੀਂ ਹੈਗਾ ਜਿਹੜਾ ਕਿ ਇਹ ਪਖੰਡਵਾਦ ਇੱਥੇ ਕਰ ਰਹੇ ਨੇਗੇ। ਇਹ ਪਖੰਡਵਾਦ ਕਿਉਂ ਕਰ ਰਹੇ ਨੇਗੇ? ਹੁਣ ਸਮਝਣ ਵਾਲੀ ਗੱਲ ਆ, ਉੱਥੇ ਜੇ ਆਪਾਂ ਚਰਚ ਦੇ ਵਿੱਚ ਜਾਣਾ, ਸ਼ਾਂਤਮਈ ਨਾਲ ਬੈਠ ਕੇ ਪ੍ਰਮਾਤਮਾ ਨੂੰ ਯਾਦ ਕਰਦੇ ਆ, ਨਾ ਉੱਥੇ ਕੋਈ ਡੀਜੇ ਆ, ਨਾ ਉੱਥੇ ਕੋਈ ਸਿਸਟਮ ਆ ਜਿਵੇਂ ਇਹ ਕਰ ਰਹੇ ਨੇ, ਨਾ ਉੱਥੇ ਚਰਚਾਂ ਦੇ ਵਿੱਚ ਆ ਜਿਵੇਂ ਆ ਫੂਕ ਮਾਰਤੀ ਜੀ, ਉਹ ਮਾਰਤਾ, ਨਾ ਉਹ ਪਖੰਡ ਆ ਉਸ ਤਰ੍ਹਾਂ ਦਾ। ਮੈਂ ਸਾਰੇ ਚਰਚਾਂ ਦੇ ਵਿੱਚ ਗਿਆ, ਪਰ ਇਹ ਜਿਹੜਾ ਇਹ ਪਖੰਡ ਇੱਥੇ ਇਹ ਬਹੁਤ ਵੱਡਾ ਲੋਕਾਂ ਨੂੰ ਆਪਣੇ ਨਾਲ, ਲੋਕਾਂ ਨੂੰ ਵਿਚਾਰਿਆਂ ਨੂੰ। ਹੁਣ ਲੋਕ ਕੀ ਨੇਗੇ, ਹੁਣ ਜਿਹੜੇ ਮੈਨੂੰ ਲੋਕ ਕਹਿੰਦੇ ਨੇ ਤੂੰ ਏਜੰਟਾਂ ਦੇ ਖਿਲਾਫ ਕਿਉਂ ਬੋਲਦਾ, ਤੈਨੂੰ ਕੀ ਲੋੜ ਆ ਬੋਲਣ ਦੀ? ਮੈਂ ਕਿਹਾ ਸ਼ੋਸ਼ਣ ਆ ਯਾਰ, ਲੋਕਾਂ ਨਾਲ ਸ਼ੋਸ਼ਣ ਕਰ ਰਹੇ ਨੇਗੇ। ਹੁਣ ਇੱਕ ਏਜੰਟ ਵੀਜ਼ਾ ਲੱਗਣ ਤੋਂ ਪਹਿਲਾਂ ਵੱਡੇ ਵੱਡੇ ਸੁਪਨੇ ਦਿਖਾਉਂਦਾ, ਬਾਅਦ ਚ ਲੋਕਾਂ ਨੇ ਪੈਸੇ ਲੈ ਕੇ ਮੁੱਕਰ ਜਾਂਦਾ। ਹੁਣ ਇਹੀ ਕੰਮ ਇਹਨਾਂ ਦਾ, ਇਹਨਾਂ ਦਾ ਕੰਮ ਕੀ ਆ? ਇਹਨਾਂ ਦਾ ਆਪਣੇ ਆਪ ਨੂੰ ਤਕੜਾ ਕਰਕੇ ਆਪਣੀ ਵੋਟ ਬੈਂਕ ਇਕੱਠੀ ਕਰਨੀ, ਜਿਵੇਂ ਸਰਸੇ ਵਾਲੇ ਬਾਬੇ ਨੇ ਕੀਤਾ ਸੀਗਾ। ਸਰਸੇ ਵਾਲੇ ਬਾਬੇ ਨੇ ਇਹ ਕੰਮ ਕੀਤਾ, ਆਪਣੀ ਪਾਵਰ ਵਧਾਈ। ਜਿਵੇਂ ਕਿ ਆਪਾਂ ਚੀਜ਼ ਦੇਖੀ ਆ ਨਾ ਵੀ ਜੋ ਉਹਨੇ ਪਿਛਲੇ ਸਮੇਂ ਦੇ ਵਿੱਚ ਘਟਨਾ ਕਰਮ ਘਟੇ, ਤਾਂ ਜੇ ਆਪਾਂ ਬਾਦਲ ਸਰਕਾਰ ਦੀ ਵੀ ਗੱਲ ਕਰੀਏ, ਉਹਨਾਂ ਨੇ ਸਖਤ ਕਾਰਵਾਈ ਕਿਉਂ ਨਹੀਂ ਕੀਤੀ ਸਰਸੇ ਵਾਲੇ ਬਾਬੇ ਤੇ? ਵੋਟਾਂ ਕਰਕੇ। ਜਿਹੜੀਆਂ ਆਹ ਮੌਜੂਦਾ ਸੱਤਾ ਲੀਡਰ ਨੇਗੇ, ਇਹਨਾਂ ਨੂੰ ਸਭ ਪਤਾ, ਲੀਡਰਾਂ ਨੂੰ ਪਤਾ ਕਿ ਪਖੰਡ ਆ, ਪਰ ਇਹ ਕਾਰਵਾਈ ਕਿਉਂ ਨਹੀਂ ਕਰਨਾ ਚਾਹੁੰਦੇ ਇਹਨਾਂ ਦੇ ਖਿਲਾਫ? ਕਿਉਂਕਿ ਇਸ ਕਰਕੇ ਕਾਰਵਾਈ ਨਹੀਂ ਕਰਨਾ ਚਾਹੁੰਦੇ, ਇਹਨਾਂ ਕੋਲੇ ਵੋਟ ਬੈਂਕ ਆ। ਵੋਟ ਬੈਂਕ ਕਰਕੇ ਇਹ ਇਹਨਾਂ ਦੇ ਖਿਲਾਫ ਕਾਰਵਾਈ ਨਹੀਂ ਕਰਨਾ ਚਾਹੁੰਦੇ। ਇਹ ਸਭ ਤੋਂ ਵੱਡੀ ਜਿਹੜੀ ਸਮਝਣ ਵਾਲੀ ਗੱਲ ਆ ਕਿ ਇਹ ਆਪਣੇ ਆਪ ਦੀ ਜਿਹੜੀ ਤਾਕਤ, ਮੈਨ ਪਾਵਰ ਜਿਹੜੀ ਤਾਕਤ ਵਧਾ ਰਹੇ ਨੇਗੇ।
ਅਸੀਂ ਕਿਸੇ ਨੂੰ ਉਹ ਚੀਜ਼ ਦੀ ਗੱਲ ਨਹੀਂ ਕਰਦੇ। ਦੇਖੋ, ਕਿਸੇ ਵੀ ਆਪਣੀ ਆਸਥਾ,
ਕਿਸੇ ਦੀ ਆਸਥਾ ਤੇ ਸਵਾਲ ਚੁੱਕਣਾ ਵੀ ਠੀਕ ਨਹੀਂ ਹੈ ਨਾ।
ਬਿਲਕੁਲ ਸਵਾਲ
ਦੇਖੋ, ਤੁਸੀਂ ਯੂਰਪ ਦੀ ਗੱਲ ਕੀਤੀ, ਯੂਰਪ ਦੀਆਂ ਚਰਚਾਂ ਦੇ ਵਿੱਚ ਜੋ ਹੁੰਦਾ ਉਹ ਉਹਨਾਂ ਦਾ ਤਰੀਕਾ ਆਪਣਾ ਭਗਵਾਨ ਨੂੰ ਮੰਨਣ ਦਾ। ਇੱਥੇ ਉਹ ਕਹਿੰਦੇ ਸਾਡਾ ਆਪਦਾ ਤਰੀਕਾ ਰੱਬ ਨੂੰ ਮੰਨਣ ਦਾ, ਕਿਸੇ ਤਰੀਕੇ ਰੱਬ ਨੂੰ ਪਾਇਆ ਜਾ ਸਕਦਾ ਗਾ।
ਭਗਵਾਨ ਪਰਮਾਤਮਾ ਦੀ ਤਾਂ ਉਸ ਦੀ ਗੱਲ ਹੋ ਰਹੀ ਹੈ ਨਾ, ਜਿਹੜੀ ਯੂਰਪ ਦੇ ਵਿੱਚ ਗੱਲ ਹੋ ਰਹੀ ਹੈ। ਹੁਣ ਆਪਣਾ ਕੇਂਦਰੀ ਸਥਾਨ ਕੀ ਆ? ਆਪਣਾ ਕੇਂਦਰੀ ਸਥਾਨ ਹਰਮੰਦਰ ਸਾਹਿਬ ਆ। ਅਕਾਲ ਤਖਤ ਸਾਹਿਬ ਤੋਂ ਨਿਕਲਿਆ ਹੋਇਆ ਕੋਈ ਵੀ ਫਰਮਾਨ ਸਿੱਖ ਸਿਰ ਮੱਥੇ ਗਿਣਦਾ, ਠੀਕ ਹੈ। ਆਪਣਾ ਕੇਂਦਰੀ ਸਥਾਨ, ਹੁਣ ਕੇਂਦਰੀ ਸਥਾਨ ਰੋਮ ਆ, ਠੀਕ ਹੈ। ਜਾਂ ਜਿਹੜੀਆਂ ਚਰਚਾਂ ਨੇ ਯੂਰਪ ਦੇ ਵਿੱਚ ਮੇਨ ਨੇ, ਜਿੱਥੇ ਕਿ ਆਪਾਂ ਕਹਿੰਦੇ ਆ ਵੀ ਯੀਸੂ ਜੀ ਦਾ ਜਨਮ ਹੋਇਆ ਜਾਂ ਯੀਸੂ ਜੀ ਇੱਥੇ ਆਪਣਾ ਹੁਣ ਜਿਹੜਾ ਕਿਹਾ ਹੁਣ ਕ੍ਰਿਸਮਸ ਡੇ ਮਨਾਇਆ ਜਾਣਾ, ਹਨਾ। ਹੁਣ ਯੀਸੂ ਜੀ ਦਾ ਕੀ, ਯੀਸੂ ਦੀ ਸਿੱਖਿਆ ਕੀ ਆ, ਯੀਸੂ ਜੀ ਕਹਿ ਕੀ ਰਹੇ ਨੇਗੇ, ਯੀਸੂ ਜੀ ਸੂਲੀ ਤੇ ਕਿਉਂ ਚੜ੍ਹੇ, ਇਹ ਸਮਝਣ ਵਾਲੀ ਗੱਲ ਆ। ਸੱਚ ਕਰਕੇ ਸੂਲੀ ਤੇ ਚੜ੍ਹੇ ਉਹ, ਕਿਉਂਕਿ ਉਸ ਸਮੇਂ ਜਿਵੇਂ ਅੱਜ ਮੌਜੂਦਾ ਜਿਹੜੇ ਲੀਡਰ ਨੇਗੇ, ਅੱਜ ਲੋਕਾਂ ਨਾਲ ਧੱਕਾ ਕਰ ਰਹੇ, ਲੋਕਾਂ ਉੱਪਰ ਝੂਠੇ ਪਰਚੇ ਪਾਉਣਾ, ਜਿਹੜਾ ਕਿ ਆਪਣੀ ਜਿਹੜੀ ਕਿ ਪਾਵਰ ਦਾ ਗਲਤ ਇਸਤੇਮਾਲ ਕਰਨਾ, ਉਸ ਪ੍ਰਕਾਰ ਹੀ ਉਸ ਸਮੇਂ ਦਾ ਰਾਜਾ ਸੀਗਾ ਜਿਹੜਾ, ਉਹ ਲੋਕਾਂ ਨਾਲ ਧੱਕਾ ਕਰ ਰਿਹਾ, ਲੋਕਾਂ ਨਾਲ ਜ਼ੁਲਮ ਕਰ ਰਿਹਾ ਸੀਗਾ। ਇਸ ਕਰਕੇ ਯੀਸੂ ਜੀ ਨੇ ਆਵਾਜ਼ ਉਠਾਈ ਤੇ ਉਹਨੂੰ ਸੂਲੀ ਤੇ ਚੜ੍ਹਾਇਆ ਗਿਆ। ਲੋਕਾਂ ਨੂੰ ਸੱਚ ਦੱਸ ਰਿਹਾ ਸੀਗਾ। ਰਾਜੇ ਨੂੰ ਕਿਸੇ ਵੀ ਜਿਹੜਾ ਸਮੇਂ ਦੇ ਵਿੱਚ ਉਹਨੂੰ ਬਰਦਾਸ਼ਤ ਨਹੀਂ ਸੀ ਹੋ ਰਿਹਾ, ਇਸ ਕਰਕੇ ਉਹਨਾਂ ਨੇ ਸੂਲੀ ਤੇ ਚੜ੍ਹੇ। ਜਿੰਨੇ ਵੀ ਪੀਰ ਪੈਗੰਬਰ ਨੇਗੇ ਜਿਨ੍ਹਾਂ ਨੂੰ ਅਸੀਂ ਪੂਜਦੇ, ਉਹਨਾਂ ਨੇ ਜਿਹੜਾ ਪ੍ਰਚਾਰ ਸੱਚ ਦਾ ਹੀ ਕੀਤਾ। ਸਮਝੋ ਇਸ ਗੱਲ ਨੂੰ। ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਦੀ ਗੱਲ ਕਰੀਏ, ਉਹਨੇ ਬਾਬਰ ਨੂੰ ਜਬਰ ਕਿਹਾ, ਦਸੇ ਗੁਰੂਆਂ ਦੀ ਕੁਰਬਾਨੀ ਇਹੀ ਆ। ਜੇ ਅਸੀਂ ਰਾਮ ਤੇ ਰਾਵਣ ਦੀ ਗੱਲ ਕਰੀਏ ਤੇ ਰਾਮ ਦੀ ਗੱਲ ਕਰੀਏ, ਜੇ ਸਾਰੀ ਮਹਾਭਾਰਤ ਹੋਈ ਵੀ ਸੱਚ ਤੇ ਝੂਠ ਕਰਕੇ ਹੋਈ। ਲੜਾਈ ਅਸਲ ਦੇ ਵਿੱਚ ਇਹ ਆ ਵੀ ਜਿਹੜਾ ਇਹਨਾਂ ਨੂੰ ਹੁਣ ਤੁਸੀਂ ਮੈਨੂੰ ਇੱਕ ਚੀਜ਼ ਦੱਸੋ, ਜਿਹੜਾ ਕਿ ਇਹ ਕਹਿ ਦੇਣਾ ਕਿ ਅਸੀਂ ਤਾਂ ਜੀ ਪਾਣੀ ਮਾਰ ਕੇ ਸੀ, ਮੰਤਰ ਮਾਰ ਕੇ ਸੀ, ਮੱਥੇ ਤੇ ਹੱਥ ਧਰ ਕੇ ਇਲਾਜ ਕਰ ਦਿੰਦੇ ਹਾਂ, ਇਹਦੇ ਵਿੱਚੋਂ ਪ੍ਰੇਤ ਖਤਮ ਕਰਤਾ, ਇਹ ਪਖੰਡ ਨਹੀਂ ਹੈਗਾ? ਜੇ ਮੈਨੂੰ ਨਹੀਂ ਪਖੰਡ ਹੈਗਾ ਤਾਂ ਮੈਨੂੰ ਦੱਸੋ। ਇਹ ਕਹਿ ਰਹੇ ਨੇ ਕਿ ਡਾਕਟਰਾਂ ਕੋਲੇ ਜਾਣ ਦੀ ਜ਼ਰੂਰਤ ਨਹੀਂ। ਡਾਕਟਰਾਂ ਦੇ ਇਹ ਸਰੇਆਮ ਇਸ ਚੀਜ਼ ਨੂੰ ਗੱਲ ਨੂੰ ਕਹਿੰਦੇ ਨੇਗੇ ਵੀ ਡਾਕਟਰਾਂ ਦੇ
ਉਹ ਕਹਿੰਦੇ ਸਾਬਤ ਕਰ ਦਿਓ ਨਾ, ਤੁਸੀਂ ਸਾਬਤ ਕਰ ਦਿਓ ਉੱਥੇ, ਜੇ ਤੁਹਾਨੂੰ ਝੂਠ ਲੱਗਦਾ, ਪਖੰਡ ਲੱਗਦਾ, ਸਾਬਤ ਕਰ ਦਿਓ।
ਸਾਬਤ ਸਾਡੇ ਸਾਹਮਣੇ ਕਰਨਾ, ਮੈਂ ਕਹਿਣਾ ਵੀ ਮੈਨੂੰ ਬੁਲਾਉਣ, ਮੈਂ ਮਰੀਜ਼ ਲੈ ਕੇ ਆਊਂ, ਮੈਂ ਚੈਲੰਜ ਕਰਦਾ, ਤੁਸੀਂ ਉੱਥੇ ਉਹਦਾ ਇਲਾਜ ਕਰਕੇ ਦਿਖਾਓ। ਹਾਂ, ਪਰਮਾਤਮਾ ਕਣ ਕਣ 'ਚ ਵਿੱਚ ਵਸਦਾ। ਦੇਖੋ, ਸਮਝੋ ਇਸ ਗੱਲ ਨੂੰ, ਪਰਮਾਤਮਾ ਕੀ ਆ? ਪਰਮਾਤਮਾ ਜਿਹੜਾ ਕਿ ਪਰਮਾਤਮਾ ਇੱਕ ਜਨਮ ਵੀ ਸਾਨੂੰ ਪਰਮਾਤਮਾ ਦਿੰਦਾ, ਮਰਦੇ ਵੀ ਅਸੀਂ ਉਸ ਦੇ ਹੁਕਮ ਦੇ ਵਿੱਚ ਹੀ ਆ। ਹੁਕਮ ਹੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਈ, ਪਰਮਾਤਮਾ ਦਾ ਹੁਕਮ ਹੈ। ਪਰ ਜੇ ਤੁਸੀਂ ਇਹ ਗੱਲ ਕਹੋ ਵੀ ਜਿਹੜਾ ਤੁਸੀਂ ਕਹਿ ਰਹੇ ਹੋ ਵੀ ਹਾਂ ਹਸਪੀਟਲ ਬੰਦ ਕਰ ਦਿਓ, ਇਹ ਬੰਦ ਕਰ ਦਿਓ, ਜਿੰਨੇ ਸਾਡੇ ਗੁਰੂ ਸਾਹਿਬਾਨਾਂ ਦੀ ਗੱਲ ਕਰੀਏ ਜਾਂ ਅਸੀਂ ਰਾਵਣ ਤੇ ਰਾਮ ਤੇ ਦੇ ਭਰਾ ਦੀ ਲਕਸ਼ਮਣ ਦੀ ਗੱਲ ਕਰੀਏ, ਉਹਨਾਂ ਨੂੰ ਵੀ ਅਸੀਂ ਜਿਹੜਾ ਕਿ ਜੜੀ ਬੂਟੀ ਨਾਲ ਆਯੁਰਵੈਦਿਕ ਨਾਲ ਇਲਾਜ ਕੀਤਾ ਗਿਆ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਵੀ ਡਾਕਟਰੀ ਇਲਾਜ ਲੈਤਾ। ਜਿਨ੍ਹਾਂ ਦੀ ਆਪਾਂ ਗੱਲ ਕਰੀਏ ਉਹਨਾਂ ਤੋਂ ਤਾਂ ਉਹ ਚੀਜ਼ ਮੁਨਕਰ ਨਹੀਂ ਹੋ ਰਹੀ, ਉਹ ਚੀਜ਼ ਤੋਂ ਮੁਨਕਰ ਨਹੀਂ ਹੋ ਰਹੇ। ਪਰ ਇਹ ਜਿਹੜੇ ਕਿ ਇਹ ਚੀਜ਼ ਕਹਿ ਰਹੇ ਨੇ ਅਸੀਂ ਤੇਰੇ ਨਾਲ ਅਸੀਂ ਮੱਥੇ ਤੇ ਹੱਥ ਧਰ ਕੇ ਇਹ ਕਰਤਾ ਸੀ, ਉਹ ਕਰਤਾ, ਉਹ ਕਰਤਾ। ਪਰਮਾਤਮਾ ਦੀ ਜਿਹੜੀ ਅਸਲ ਦੇ ਵਿੱਚ ਸਹੀ ਕ੍ਰਿਸਚੀਅਨ ਨੇਗੇ, ਸਮਝੋ, ਉਹ ਸਾਰੇ ਪਰਮਾਤਮਾ ਦੀ ਪ੍ਰੇਅਰ ਕਰਦੇ ਨੇਗੇ। ਪਰਮਾਤਮਾ ਅੱਗੇ ਅਸੀਂ ਸਿੱਖ ਵੀ ਪ੍ਰੇਅਰ ਕਰਦੇ ਹਾਂ, ਸਿੱਖ ਵੀ ਪ੍ਰੇਅਰ ਕਰਦੇ ਨੇ, ਸਾਰੇ ਅਸੀਂ ਪਰਮਾਤਮਾ ਅੱਗੇ ਪ੍ਰੇਅਰ ਕਰਦੇ ਹਾਂ, ਅਰਦਾਸ ਕਰਦੇ ਹਾਂ। ਪ੍ਰੇਅਰ ਕਹ ਲਓ, ਅਰਦਾਸ ਕਹ ਲਓ, ਬੇਨਤੀ ਕਹ ਲਓ, ਠੀਕ ਹੈ, ਅਸੀਂ ਉਹ ਕਰਦੇ ਹਾਂ।
ਮੈਂ ਇੱਕ ਬੰਦੇ ਦਾ ਬਿਆਨ ਸੁਣ ਰਿਹਾ ਸੀ, ਉਹ ਕਹਿੰਦੇ ਭਾਨਾ ਆਪਦਾ ਧਰਮ ਸੰਭਾਲੇ, ਤੁਹਾਡੇ ਆਪਦੇ ਧਰਮ 'ਚ ਬੜੇ ਰੌਲੇ ਆ, ਆਪਣਾ ਧਰਮ ਦੇਖੋ ਤੁਸੀਂ, ਦੂਜੇ ਧਰਮਾਂ 'ਚ।
ਮੈਂ ਤਾਂ ਕੋਈ ਧਰਮ ਦਾ ਹੈ ਨਹੀਂਗਾ, ਸਮਝ ਲੈ ਯਾਰ। ਮੈਂ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ, ਮੈਂ ਤਾਂ ਕਿਸੇ ਧਰਮ ਨੂੰ ਮੰਨਦਾ ਹੀ ਨਹੀਂ, ਮੈਂ ਤਾਂ ਗੁਰੂ ਗੁਰੂ ਨੂੰ ਮੰਨਦਾ। ਧਰਮ ਕੀ ਹੈ? ਧਰਮ ਕਮਾਉਣਾ ਪੈਂਦਾ, ਠੀਕ ਹੈ। ਮੈਂ ਤਾਂ ਕੀ ਕਹਿਣਾ, ਤੂੰ ਮੈਨੂੰ ਕਿਹੜਾ ਧਰਮ ਨਾਲ ਜੋੜਦਾ ਮੈਨੂੰ? ਮੈਂ ਤਾਂ ਧਰਮ ਮੇਰਾ ਗੁਰੂ ਆ। ਮੇਰੀ ਗੱਲ ਸੁਣ, ਜੇ ਤੂੰ ਮੈਨੂੰ ਕਹੇਂਗਾ ਵੀ ਤੇਰਾ ਧਰਮ ਹੈ, ਸਿੱਖ ਦਾ ਅਰਥ ਕੀ ਆ? ਸਿੱਖ ਦਾ ਅਰਥ ਆ ਸਿੱਖਿਆ, ਸਿੱਖਿਆ ਪ੍ਰਾਪਤ ਕਰਨੀ, ਗਿਆਨ ਪ੍ਰਾਪਤ ਕਰਨਾ, ਠੀਕ ਹੈ, ਇਹ ਅਰਥ ਆ, ਠੀਕ ਹੈ। ਜੇ ਆਪਾਂ ਇਹ ਗੱਲ ਕਰੀਏ, ਮੈਨੂੰ ਤਾਂ ਕਿਸੇ ਵੀ ਧਰਮ ਨਾਲ ਜੇ ਆਪਾਂ ਤੂੰ ਗੱਲ ਕਹੇ, ਮੈਂ ਦਸੇ ਗੁਰੂਆਂ ਦੀ ਜੇ ਆਪਾਂ ਸਿੱਖਿਆ ਨੂੰ ਪੜ੍ਹਦੇ ਹਾਂ, ਦਸੇ ਗੁਰੂਆਂ ਦੀ ਬਾਣੀ ਆ, ਭਗਤਾਂ ਦੀ ਬਾਣੀ ਆ, ਪੀਰਾਂ ਫਕੀਰਾਂ ਦੀ ਬਾਣੀ ਆ, ਜਿਹੜੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਆ, ਮੇਰਾ ਗੁਰੂ ਆ, ਮੇਰਾ ਮੌਜੂਦਾ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਆ, ਠੀਕ ਹੈ, ਮੇਰਾ ਗੁਰੂ ਉਹ ਆ। ਅਸਲ ਦੇ ਵਿੱਚ ਜੇ ਅਸੀਂ ਕਿਸੇ ਵੀ ਧਰਮ ਦਾ ਵਿਸ਼ਲੇਸ਼ਣ ਕਰਦੇ ਹਾਂ, ਸਮਝਦੇ ਹਾਂ, ਤਾਂ ਗੁਰੂ ਦੀ ਵੱਡੀ ਇੱਕ ਅਸੀਂ ਗੁਰੂ ਨੂੰ ਇੱਕ ਜਿਹੜਾ ਗੁਰੂ ਆ।